ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ 500 ਫੋਗਿੰਗ ਮਸ਼ੀਨ ਜਿਹੜੀਆਂ ਕੋਈ 2.5 ਹਜ਼ਾਰ ਪਿੰਡਾਂ ਵਿੱਚ ਬਰਸਾਤਾ ਕਰਕੇ ਵਹਾੜਾ ਕਰਕੇ ਨੁਕਸਾਨ ਹੋਇਆ ਹੈ ਉੱਥੇ ਬਹੁਤ ਬਿਮਾਰੀਆਂ ਫੈਲਣ ਦਾ ਚਾਂਸ ਹੈ ਮੱਛਰ ਦਾ ਤੇ ਹੋਰ ਬੜਾ ਉੱਥੇ ਨੁਕਸਾਨ ਹੋ ਰਿਹਾ ਲੋਕਾਂ ਦਾ ਤੋਂ ਅਸੀਂ 500 ਫੋਗਿੰਗ ਮਸ਼ੀਨਸ ਅਸੀਂ ਅੱਜ ਦਫ਼ਤਰ ਤੋਂ ਅਕਾਲੀ ਦੇ ਦਫ਼ਤਰ ਵਾਨਾ ਕਰ ਰਹੇ ਹਾਂ ਸਾਰੇ ਉਹ ਪਿੰਡਾਂ ਵਿੱਚ ਤੇ ਆਹ 500 ਫੋਗਿੰਗ ਮਸ਼ੀਨ ਯੂਥ ਅਕਾਲੀ ਦਲ ਦੀ ਜ਼ਿੰਮਵਾਰੀ ਲਈ ਗਈ ਹੈ ਕਿ ਹਰ ਰੋਜ਼ ਉਹਨਾਂ ਪਿੰਡਾਂ ਜਾ ਕੇ ਇਹ ਮਸ਼ੀਨਾਂ ਉਹਨਾਂ ਕੋਲੇ ਹੋਣਗੀਆਂ ਉਹ 2.5 ਹਜ਼ਾਰ ਜਿਹੜੇ ਪਿੰਡ ਹੈ ਉੱਥੇ ਹਰ ਰੋਜ਼ ਫੋਗ ਕਰਕੇ ਆਇਆ ਕਰਨਗੇ ਕੀ ਜਰੀ ਹੈ ਉਥੇ ਲਾਕੇ ਵਿੱਚ ਜੇ ਮੱਛਰ ਤੇ ਹੋਰ ਜਿਹੜਾ ਉਹ ਬਿਮਾਰੀਆਂ ਉਹਦਾ ਇਫੈਕਟ ਬਿਲਕੁਲ ਖਤਮ ਹੋ ਜੇ ਤਾਂ ਇਸ ਕਰਕੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਚੇਂਜਰ ਸਾਹਿਬ ਉਹਨਾਂ ਦੀ ਮੈਂ ਡਿਊਟੀ ਲਈ ਹੈ ਤੇ ਅਗਲੇ 2 ਦਿਨਾਂ ਦੇ ਬਾਅਦ ਆ ਪਿੰਡਾਂ 'ਚ ਫੋਗਿੰਗ ਸ਼ੁਰੂ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ 500 ਫੋਗਿੰਗ ਮਸ਼ੀਨ ਜਿਹੜੀਆਂ ਕੋਈ 25000 ਪਿੰਡਾਂ ਵਿੱਚ ਬਰਸਾਤਾ ਕਰਕੇ ਵਹਾੜਾ ਕਰਕੇ ਨੁਕਸਾਨ ਹੋਇਆ ਹੈ ਉੱਥੇ ਬਹੁਤ ਬਿਮਾਰੀਆਂ ਫੈਲਣ ਦਾ ਚਾਂਸ ਹੈ ਮੱਛਰ ਦਾ ਤੇ ਹੋਰ ਬੜਾ ਉੱਥੇ ਨੁਕਸਾਨ ਹੋ ਰਿਹਾ ਲੋਕਾਂ ਦਾ ਤੋਂ ਅਸੀਂ 500 ਫੋਗਿੰਗ ਮਸ਼ੀਨ ਅਸੀਂ ਅੱਜ ਦਫ਼ਤਰ ਤੋਂ ਇਕੱਲੇ ਦਫ਼ਤਰ ਰਵਾਨਾ ਕਰ ਰਹੇ ਹਾਂ ਸਾਰੇ ਉਹ ਪਿੰਡਾਂ ਵਿੱਚ ਤੇ ਆ 500 ਫੋਗਿੰਗ ਮਸ਼ੀਨ ਯੂਥ ਅਕਾਲੀ ਦਲ ਦੀ ਜ਼ਿੰਮਵਾਰੀ ਲਈ ਗਈ ਹੈ ਕਿ ਹਰ ਰੋਜ਼ ਉਹਨਾਂ ਪਿੰਡਾਂ ਜਾ ਕੇ ਇਹ ਮਸ਼ੀਨਾਂ ਉਹਨਾਂ ਕੋਲੇ ਹੋਣਗੀਆਂ ਉਹ 2500 ਜਿਹੜੇ ਪਿੰਡ ਹੈ ਉਥੇ ਹਰ ਰੋਜ਼ ਫੋਗ ਕਰਕੇ ਆਇਆ ਕਰਨਗੇ ਕਿ ਜਿਹੜੀ ਹੈ ਉਥੇ ਲਾਕੇ ਵਿੱਚ ਜੇ ਮੱਛਰ ਤੇ ਹੋਰ ਜਿਹੜਾ ਉਹ ਬਿਮਾਰੀਆਂ ਉਹਦਾ ਇਫੈਕਟ ਬਿਲਕੁਲ ਖਤਮ ਹੋ ਜਾਏ ਤਾਂ ਇਸ ਕਰਕੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਚੇਂਜਰ ਸਾਹਿਬ ਉਹਨਾਂ ਦੀ ਮੈਂ ਡਿਊਟੀ ਲਈ ਹੈ ਤੇ ਅਗਲੇ 2 ਦਿਨਾਂ ਦੇ ਬਾਅਦ ਆ ਪਿੰਡਾਂ 'ਚ ਫੋਗਿੰਗ ਸ਼ੁਰੂ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ 500 ਫੋਗਿੰਗ ਮਸ਼ੀਨ ਜਿਹੜੀਆਂ ਕੋਈ 2.5 ਹਜ਼ਾਰ ਪਿੰਡਾਂ ਵਿੱਚ ਬਰਸਾਤਾ ਕਰਕੇ ਵਹਾੜਾਂ ਕਰਕੇ ਨੁਕਸਾਨ ਹੋਇਆ ਹੈ ਉੱਥੇ ਬਹੁਤ ਬਿਮਾਰੀਆਂ ਫੈਲਣ ਦਾ ਚਾਂਸ ਹੈ ਮੱਛਰ ਦਾ ਤੇ ਹੋਰ ਬੜਾ ਉੱਥੇ ਨੁਕਸਾਨ ਹੋ ਰਿਹਾ ਲੋਕਾਂ ਦਾ ਤੋਂ ਅਸੀਂ 500 ਫੋਗਿੰਗ ਮਸ਼ੀਨਸ ਅਸੀਂ ਅੱਜ ਦਫਤਰ ਤੋਂ ਅਕਾਲੀ ਦੇ ਦਫਤਰ ਵਾਨਾ ਕਰ ਰਹੇ ਹਾਂ ਸਾਰੇ ਉਹ ਪਿੰਡਾਂ ਵਿੱਚ ਤੇ ਆਹ 500 ਫੋਗਿੰਗ ਮਸ਼ੀਨ ਯੂਥ ਅਕਾਲੀ ਦਲ ਦੀ ਜ਼ਿੰਮਵਾਰੀ ਲਈ ਗਈ ਹੈ ਕਿ ਹਰ ਰੋਜ਼ ਉਹਨਾਂ ਪਿੰਡਾਂ ਜਾ ਕੇ ਇਹ ਮਸ਼ੀਨਾਂ ਉਹਨਾਂ ਕੋਲ ਹੋਣਗੀਆਂ ਉਹ 2.5 ਹਜ਼ਾਰ ਜਿਹੜੇ ਪਿੰਡ ਹੈ ਉੱਥੇ ਹਰ ਰੋਜ਼ ਫੋਗ ਕਰਕੇ ਆਇਆ ਕਰਨਗੇ ਕਿ ਜਿਹੜੀ ਉਥੇ ਇਲਾਕੇ ਵਿੱਚ ਜੇ ਮੱਛਰ ਤੇ ਹੋਰ ਜਿਹੜਾ ਉਹ ਬਿਮਾਰੀਆਂ ਉਹਦਾ ਇਫੈਕਟ ਬਿਲਕੁਲ ਖਤਮ ਹੋ ਜੇ ਤਾਂ ਇਸ ਕਰਕੇ ਯੂਥ ਕਾਲੀ ਲਲ ਦਾ ਪ੍ਰਧਾਨ ਸਾਹਿਬ ਚੇਂਜਰ ਸਾਹਿਬ ਉਹਨਾਂ ਦੀ ਮੈਂ ਡਿਊਟੀ ਲਈ ਹੈ ਤੇ ਅਗਲੇ ਦੋ ਦਿਨਾਂ ਦੇ ਬਾਅਦ ਆ ਪਿੰਡਾਂ 'ਚ ਫੋਗਿੰਗ